ਹੈਂ?
ਪੜੇ ਆ ਟਿੱਕਾ ਚਿਕਨ।
ਅੱਛਾ, ਦੋ ਕਿਸਮ ਦਾ ਚਿਕਨ ਹੁੰਦਾ ਤੁਹਾਡੇ ਕੋਲ। ਵਾਹ ਜੀ ਵਾਹ! ਤੇ ਇਹ ਦੋਵੇਂ ਇੱਕ ਸੈਂਡਵਿਚ ਹੀ ਲੱਗਦਾ ਵਾ?
ਹਾਂਜੀ, ਇੱਕ ਸੈਕਿੰਡ।
ਕਿਆ ਬਾਤ!
ਇਹਦੇ ਬਾਰਬੀਕਿਊ ਸੌਸ ਜਾਂਦੀ।
ਲਓ ਜੀ, ਇਹ ਬਾਰਬੀਕਿਊ ਸੌਸ ਲੱਗ ਗਈ।
ਇਹ ਚਪੋਟਲੇ ਸੌਸ ਜਾਂਦੀ।
ਚਪੋਟਲੇ ਸੌਸ, ਵਾਹ ਜੀ ਵਾਹ! South West. Umair ਭੱਟੀ ਸਾਹਿਬ ਕੋਈ ਪੁੱਛ ਲੈਨੇ ਆ ਕਿ ਟੇਸਟ ਕੈਸਾ ਸੀ।
ਬਹੁਤ ਮਜ਼ਾ ਆਇਆ, ਫਾੜੂ ਸੈਂਡਵਿਚ ਫਾੜੂ।
ਕਿਆ ਬਾਤ, ਲਵ ਹੋ ਗਿਆ ਜੀ।
ਲਵ ਹੋ ਗਿਆ ਜੀ।
ਤੇ ਆਪਾਂ ਡਿਲੀਵਰੀ ਵੀ ਇਹਨਾਂ ਕੋਲ ਮੰਗਵਾਵਾਂਗੇ ਤੇ ਖਾਣ ਵੀ ਇੱਥੇ ਹੀ ਆਇਆ ਕਰਾਂਗੇ।
ਹਾਂਜੀ ਹਾਂਜੀ, ਬਿਲਕੁਲ ਮੰਗਾਵਾਂ ਇਨਸ਼ਾਅੱਲਾ ਜ਼ਰੂਰ।
ਗਲੋਰੀਆ ਜੀਨਸ ਤੋਂ ਬਾਅਦ ਜੇ ਸੈਂਡਵਿਚ ਪਸੰਦ ਆਇਆ ਤੇ ਬਾਈ ਇਹਨਾਂ ਦਾ ਆਇਆ ਅਲਮਦੀਨਾ।
ਅਲਮਦੀਨਾ ਫਾਸਟ ਫੂਡ ਦਾ, ਅਲੀ ਭਾਈ ਦਾ। ਸਾਊਦ ਭਾਈ,
ਭਾਈ ਰੱਜੇ ਹੋਏ ਸੀ, ਲੇਕਿਨ ਫੇਰ ਵੀ ਰੱਜ ਕੇ ਖਾਦਾ, ਮਜ਼ਾ ਆਇਆ, ਅੱਛਾ ਟੇਸਟ।
ਮਜ਼ਾ ਆਇਆ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਤੁਹਾਡਾ ਆਪਣਾ Mansoor Ahmad. Thank you so much ਜਿਨ੍ਹਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ Mansoor Ahmad Vlogs ਦਾ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਤੁਹਾਡਾ ਭਰਾ ਵਾ ਵਾ ਲਸ਼ਕਾਰੇ ਮਾਰਦਾ ਪਿਆ ਹੈ। ਇਹਦਾ ਸਾਰਾ ਕ੍ਰੈਡਿਟ ਜਾਂਦਾ ਜੀ ਭੱਟੀ ਸਲੂਨ ਨੂੰ, ਅਮਰ ਭੱਟੀ ਨੂੰ। ਅੱਜ ਆਪਾਂ ਕਰਵਾਈ ਹੈ ਜੀ ਕਟਿੰਗ ਤੇ ਖੱਤ, ਇਸ ਲਈ ਕਰਵਾ ਲਿਆ ਟਾਈਮ ਨਾਲ ਕਿ ਈਦ ਦੇ ਕੋਲ ਕੋਲ ਟਾਈਮ ਨਹੀਂ ਹੁੰਦਾ ਜੀ ਨਾਈਆਂ ਕੋਲ, ਤੇ ਨਾਲੇ ਅਸੀਂ ਆਪਣੇ ਭਰਾ ਦੇ ਕੋਲ ਜਾਣਾ ਸੀ, ਉਹਨੇ ਨਵੀਂ ਨਵੀਂ ਦੁਕਾਨ ਬਣਾਈ ਸੀ। ਕਟਿੰਗ ਕਰਵਾਈ, ਖੱਤ ਕਰਵਾਈ ਤੇ ਹਲਕਾ ਫੁਲਕਾ ਜਿਹਾ ਸੀ ਚਿਹਰੇ ਤੇ ਕਰਾ ਲਿਆ ਸਕਰਬ। ਬੜਾ ਮਨਾ ਕੀਤਾ ਸੀ ਪਤੰਦਰ ਨੂੰ, ਪਰ ਉਹਨੇ ਫੇਰ ਵੀ ਕਰੀਮ ਕਰੂਮ ਲਾ ਤੀ ਸਾਨੂੰ। ਇਸ ਵੇਲੇ ਹੈਗੇ ਆ ਜੀ ਅਸੀਂ ਆਪਣੀ ਸ਼ਾਪ ਤੇ, ਜੱਟ ਦੀ ਹੱਟੀ ਤੇ। ਤੇ ਅੱਜ ਦਾ ਜਿਹੜਾ ਪਲਾਨ ਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਮਿਲਵਾਉਂਦੇ ਆ ਜੀ ਆਪਣੇ ਬੇਲੀਆਂ ਨਾਲ, ਸੱਜਣਾ ਨਾਲ। ਅਸਲਾਮ ਵਾਲੇਕੁਮ ਜੀ।
ਅਸਲਾਮ ਅਲੈਕੁਮ ਭਾਈਜਾਨ, ਕੀ ਹਾਲ ਚਾਲ ਮਨਸੂਰ ਭਾਈ?
ਠੀਕ ਠਾਕ ਭਾਈ, ਤੁਸੀਂ ਸੁਣਾਓ, ਠੀਕ ਠਾਕ ਹੋ? ਹਾਂਜੀ, ਕੀ ਹਾਲ ਹੈ ਰਊਸ ਭਾਈ, ਰੰਧਾਵਾ ਸਾਹਿਬ?
ਸਲਾਮ ਅਲੈਕੁਮ, ਕੀ ਹਾਲ ਹੈ?
ਵਾਲੇਕੁਮ ਸਲਾਮ। ਫੜ ਲਾ ਇਹਨੂੰ।
ਕੀ ਹਾਲ ਹੈ?
ਆ ਲੋ, ਆ ਲੋ,
ਇੱਕ ਸਲਾਮ ਲੈਣੀ ਆ, ਇਹਨੂੰ ਮਿਲੋ।
ਕਮਜ਼ੋਰੀ ਸਲਾਮ ਧਿਆਨ।
ਧਿਆਨ ਨਾਲ, ਇਹਨੂੰ ਤਾਂ ਮੈਂ ਦਬਾ ਵੀ ਸਕਦਾ। ਬੱਲੇ ਬੱਲੇ, ਥੋੜਾ ਅੱਗੇ ਆਓ ਜ਼ਰਾ ਬਾਬਿਓ, ਇੱਕ ਮਿੰਟ। ਵਾਹ ਜੀ ਵਾਹ! ਬਾਬੇ ਉਹਨੂੰ ਕੀ ਕਹਿੰਦੇ, ਬਾਈਸੈਪ?
ਨਹੀਂ, ਟ੍ਰਾਈਸੈਪ ਬਾਬਾ ਜੀ।
ਹਾਂ, ਟ੍ਰਾਈਸੈਪ, ਠੀਕ ਹੈ। ਅੱਜ ਵੀ ਇਫਤਾਰੀ ਚ ਖਾਦਾ ਨਹੀਂ ਨਾਨ, ਖਾਧੇ ਆ ਮੈਂ ਆਲੂ ਛੋਲੇ।
ਨਹੀਂ ਨਹੀਂ ਭਾਈ, ਉਹ ਕਹਿੰਦਾ ਸਹਿਰੀ ਚ ਮੈਂ ਖਾਦਾ ਪਰਾਠਾ, ਖਾਦਾ ਨਹੀਂ ਹੈ ਨਾਨ।
ਭਾਈ ਮੇਰਾ ਵੀ ਵੇਖ ਲਾ,
ਅਸਲਾਮ ਅਲੈਕੁਮ ਹੋ ਗਿਆ ਦਾ ਭਾਈ।
ਹੋ ਗਿਆ ਦੈ ਕੀ?
ਮੈਂ ਵਹਾਣ ਲੱਗਾ ਮੈਂ।
ਹਾਂਜੀ ਹਾਂਜੀ। ਚੱਲਦੇ ਆਂ ਜੀ ਅੱਜ ਦੇ ਵਲੋਗ ਵੱਲ, ਅੱਜ ਦੀ ਵੀਡੀਓ ਵੱਲ, ਅੱਜ ਦੇ ਟੌਪਿਕ ਵੱਲ। ਤੇ ਸਾਰੇ ਸੱਜਣ ਬੇਲੀ ਆ ਗਏ ਨੇ ਤੇ ਇਹੀ ਜਾਣਾ ਜੀ ਆਪਣੇ ਵੀਰ ਦੀ ਸ਼ਾਪ ਤੇ, ਜੋ ਕਿ ਫਾਸਟ ਫੂਡ ਦੀ ਸ਼ਾਪ ਆ। ਰੀਸੈਂਟਲੀ ਸਾਡੇ ਭਰਾ ਨੇ ਦੁਕਾਨ ਬਣਾਈ ਆ ਤੇ ਅਸੀਂ ਦੁਕਾਨ ਤੇ ਦੋ ਤਿੰਨ ਦਫਾ ਆਰਡਰ ਵੀ ਕੀਤਾ ਤੇ ਮੈਨੂੰ ਬਹੁਤ ਟੇਸਟੀ ਲੱਗਾ। ਤੇ ਮੈਨੂੰ ਬਾਅਦ ਚ ਪਤਾ ਲੱਗਾ ਕਿ ਇਹ ਦੁਕਾਨ ਤੇ ਆਪਣੇ ਬੇਲੀ ਨੇ ਬਣਾਈ ਆ ਤੇ ਸਾਨੂੰ ਇਹਦੇ ਕੋਲ ਜਾਣਾ ਚਾਹੀਦਾ ਵਾ, ਇਹਦਾ ਵਲੌਗ ਵੀ ਬਣਾਉਣਾ ਚਾਹੀਦਾ ਵਾ, ਤਾਂ ਕਿ ਜਿਹੜੇ ਆਪਣੇ ਲਾਗੇ ਲਾਗੇ ਰਹਿੰਦੇ ਉਹਨਾਂ ਨੂੰ ਪਤਾ ਲੱਗੇ ਨਾ। ਤੇ ਇਸ ਲਈ ਆਪਾਂ ਜਾ ਰਹੇ ਹਾਂ ਜੀ ਅੱਜ ਆਪਣੇ ਬੇਲੀ ਦੀ ਦੁਕਾਨ ਤੇ, ਫਾਸਟ ਫੂਡ ਦੀ ਦੁਕਾਨ ਤੇ। ਤੇ ਤੁਸੀਂ ਵਲੌਗ ਦੇ ਨਾਲ ਜੁੜੇ ਰਹਿਣਾ ਵਾ। ਬਾਬਿਓ, ਆਪਾਂ ਚੱਲਦੇ ਹਾਂ ਹੁਣ ਆਪਣੇ ਬੇਲੀ ਦੀ ਦੁਕਾਨ ਤੇ, ਤੁਸੀਂ ਵਲੌਗ ਦੇ ਨਾਲ ਜੁੜੇ ਰਹਿਣਾ ਵਾ ਤੇ ਉੱਥੇ ਜਾ ਕੇ ਹੁਣ ਦੁਬਾਰਾ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ।
ਲਓ ਜੀ, ਆਪਾਂ ਜੱਟ ਦੀ ਹੱਟੀ ਤੋਂ ਤੁਰ ਪਏ ਆ ਤੇ ਹੁਣ ਆਪਾਂ ਵੀਹ ਪੱਚੀ ਕਿਲੋਮੀਟਰ ਬਾਅਦ ਤੇ ਇੱਕ ਮਿੰਟ ਦੇ ਵਿੱਚ ਆਪਾਂ ਆਪਣੇ ਬੇਲੀ ਦੀ ਦੁਕਾਨ ਤੇ ਪਹੁੰਚ ਜਾਣਾ ਵਾ। ਠੀਕ ਆ ਜੀ, ਤੇ ਹੁਣ ਜਾ ਕੇ ਉੱਥੇ ਹੁੰਦੀ ਆ ਤੁਹਾਡੇ ਨਾਲ ਮੁਲਾਕਾਤ। ਸੋ ਵਲੌਗ ਦੇ ਨਾਲ ਤੁਸੀਂ ਸਾਰੇ ਜੁੜੇ ਰਿਹਾ ਜੀ। ਲਓ ਜੀ, ਅਸੀਂ ਅੱਪੜ ਆਏ ਆਪਣੇ ਬੇਲੀ ਦੀ ਦੁਕਾਨ ਤੇ। ਚਲੋ ਉਤਰੋ ਬਾਹਰ। ਬਿਸਮਿੱਲਾ ਬਿਸਮਿੱਲਾ ਕਰਾਂ, ਉਤਰੋ।
ਜੀ ਭਾਈ। ਭਾਈ, ਕਿੱਧਰ ਆਏ ਆਪ?
ਬਾਈ, ਇਹ ਸਾਡੇ ਬੇਲੀ ਦੀ ਦੁਕਾਨ ਆ, ਅਲਮਦੀਨਾ ਫੂਡਸ।
ਇਹ ਸਰਵਿਸ ਸਟੇਸ਼ਨ में
ਇਹ ਸਰਵਿਸ ਸਟੇਸ਼ਨ ਵੀ ਉਹਨਾਂ ਭਾਈਆਂ ਦਾ ਹੀ ਹੈ ਜਿਨ੍ਹਾਂ ਦੀ ਦੁਕਾਨ ਆ।
ਧੋ ਧੋ ਕੇ ਦਿੰਦੇ ਨੇ।
ਹਾਂਜੀ ਅਲੀ ਭਾਈ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਕੀ ਹਾਲ ਹੈ?
ਵਧੀਆ ਵਧੀਆ ਭਾਈ। ਕਿੱਥੇ ਜੀ ਮਾਂ? ਤੋਬਾ ਅੱਲਾ ਮਾਫ ਕਰੀ।
ਮੈਂ ਫੜਿਆ ਗਿਆ ਨਾ, ਤੁਸੀਂ ਵੀ ਫੜੇ ਗਏ ਆ ਗਈ ਮੇਰੇ ਕੋਲ ਵੀ।
ਤੇ ਭਾਈ ਤੂੰ ਤੇ ਸਾਨੂੰ ਕਹਿ ਕੇ ਆਇਆ ਘਰ ਚੱਲਾਂ।
ਤੈਨੂੰ ਮੈਂ ਕਦੋਂ ਕਿਹਾ?
ਭਾਈ ਦੀ ਗੱਡੀ ਵਾਪਸ ਆ ਗਈ ਤੇ ਭਾਈ ਦੀ ਦੁਆ ਖਰਾਬ ਹੋ ਗਈ। ਵੇਖ ਲਓ ਭਾਈ, ਦੋ ਦਿਨ ਹੋ ਗਏ ਸਾਨੂੰ।
ਉਹ ਜਿੰਨ ਉਹ ਜਿੰਨ ਆਇਆ ਜੀ।
ਥੱਕ ਗਈ ਹੈ।
ਅਸਲਾਮ ਅਲੈਕੁਮ। ਅੱਛਾ ਅੱਛਾ ਜੇ ਭਾਈ, ਕੀ ਹਾਲ ਹੈ? ਜੇ ਭਾਈ ਇੱਧਰ ਆਓ ਜ਼ਰਾ। ਐ ਨਹੀਂ ਜੀ ਆਪਣੇ ਜ਼ੇਬ ਭਾਈ, ਅਸੀਂ ਆਏ ਆ ਇਹਨਾਂ ਇਹਨਾਂ ਕੋਲ ਆ, ਸਾਨੂੰ ਦੇ ਰਹੇ ਨੇ ਪਾਰਟੀ। ਕਿਆ ਬਾਤ! ਤੂੰ ਖੁਸ਼ ਨਹੀਂ ਹੋਇਆ ਵੈਸੇ ਪਾਰਟੀ ਵਾਲੀ ਗੱਲ ਤੋਂ? ਜਦੋਂ ਤੱਕ ਆਪਾਂ ਫ੍ਰੀ ਦੀ ਕੋਈ ਸ਼ੈ ਨਾ ਨਾ ਖਾ ਲਈਏ, ਸਵਾਦ ਨਹੀਂ ਆਉਂਦਾ। ਹਾਂਜੀ
ਕੁਛ ਨਹੀਂ ਭਾਈ।
ਭਰਾਵਾ, ਤੂੰ ਵੀ ਤੇ ਲਗਾ ਫਿਰਦਾ ਪਿਆ ਨਾ। ਲੋ ਜੀ, ਬਾਅਦ ਚੋਂ ਇਹਨਾਂ ਬੰਦਿਆਂ ਨੇ ਮੈਨੂੰ ਦੇਣਾ ਵਾ ਲਾਮਾ। ਸਾਰਿਆਂ ਨੂੰ ਮੈਂ ਪੁੱਛਣ ਡਿਆ ਵਾਂ ਕੀ ਖਾਣਾ ਤੇ ਕੀ ਨਹੀਂ ਖਾਣਾ। ਜ਼ੇਬ ਸਾਹਿਬ ਕੋਈ ਜਵਾਬ ਨਹੀਂ ਦੇ ਰਿਹਾ, ਕੋਈ ਹੱਥ ਨਹੀਂ ਆਉਂਦੇ ਤੇਰੇ। ਬਾਈ ਤੁਸੀਂ ਇਦਾਂ ਕਰੋ, ਦੋ ਸ਼ਵਾਰਮੇ ਲਾ ਦਿਓ ਤੇ ਦੋ ਚਿਕਨ ਬਰਗਰ ਲਾ ਦਿਓ। ਠੀਕ ਹੈ ਬਾਈ, ਵਧੀਆ ਜੇ ਕਰਕੇ, ਟੈਟ ਜੇ ਕਰਕੇ ਬਣਾ ਦਿਓ। ਕੀ ਗੱਲ ਆ, ਕੀ ਖਾ ਕੇ ਆਏ ਹੋ ਤੁਸੀਂ?
ਅਸੀਂ ਯਾਰ ਪੀਜ਼ਾ ਖਾ ਕੇ ਆਏ ਹਾਂ।
ਤੂੰ ਕੀ ਖਾ ਕੇ ਆਇਆ? ਤੇ ਲੱਗਾ ਤੈਨੂੰ? ਲੱਗਾ ਫੇਰ ਨਹੀਂ ਤੈਨੂੰ?
ਇੱਧਰ ਵੇਖ।
ਐ ਇੱਧਰ ਹੀ।
ਕਾਦੀ ਕੇ ਐਫ ਸੀ, ਇੱਧਰ ਵੇਖ ਤੂੰ। ਉਹਦੇ ਵੇ ਹਸਨ ਭਈਆ।
ਲਓ ਜੀ, ਹੌਲੀ ਹੌਲੀ ਇੱਥੇ ਹੁਣ ਪੈਣਾ ਗਾਹ, ਹੌਲੀ ਹੌਲੀ ਸਾਰੇ ਬੇਲੀਆਂ ਨੇ ਆਉਣ ਲੱਗ ਪੈਣਾ ਇੱਥੇ। ਤੇ ਦੋ ਕੁ ਬੰਦੇ ਹੋਰ ਆਏ ਨੇ, ਤੁਹਾਨੂੰ ਦੋਵਾਂ ਨਾਲ ਮਿਲਾਉਂਦੇ ਆ, ਐਸਨ ਭਾਈ ਤੇ ਮਿਊ ਮਿਊ ਹੰਬੇ ਹੰਬੇ ਹੰਬੇ। ਵਾਲੇਕੁਮ ਸਲਾਮ ਭਾਈ, ਕੀ ਹਾਲ ਹੈ? ਠੀਕ ਹੋ? ਵਧੀਆ ਭਾਈ। ਹਾਂ, ਵਲੌਗ ਬਣ ਰਿਹਾ ਭਾਈ। ਅਸਲਾਮ ਭਾਈ, ਕੀ ਹਾਲ ਹੈ? ਕੈਸੇ ਹੈਂ? ਠੀਕ ਹੈ। ਇਹ ਵੇਖੋ, ਇਹ ਵੀ ਹੱਥ ਹੀ ਹੈ। ਲੋ ਜੀ, ਹੁਣ ਵੀਰ ਹੁਣੀ ਬਣਾਉਣਗੇ ਆਪਣਾ ਆਰਡਰ, ਸ਼ਵਾਰਮੇ, ਬਰਗਰ ਤੇ ਸੈਂਡਵਿਚ। ਅਸੀਂ ਤੁਹਾਨੂੰ ਵੀ ਨਾਲ ਨਾਲ ਦਿਖਾਉਂਦੇ ਆ ਵੀਰ ਹੁਣਾਂ ਦੀ ਰੈਸਪੀ ਤੇ ਬਣਾਉਣ ਦਾ ਤਰੀਕਾ ਤੇ ਅੰਦਾਜ਼। ਕੰਮ ਚਾਲੂ ਏ।
ਇਹ ਜੀ ਚਿਕਨ ਤਿਆਰ ਹੋ ਰਿਹਾ ਸੈਂਡਵਿਚ ਦਾ, ਚਿਕਨ ਬਰਗਰ ਦਾ ਤੇ ਸ਼ਵਾਰਮਿਆਂ ਦਾ। ਰਾਜੇ ਦੀ ਐਂਟਰੀ ਤੇ ਫਿਰ ਇੰਜ ਹੀ ਆ ਨਾ, ਫੋਨ ਹੀ ਨਹੀਂ ਚੁੱਕਣ ਦਿਆ ਭਾਈ।
ਬੜਾ ਬੜਾ ਔਖਾ ਟਾਈਮ ਨਿਕਾਲਾ ਭਾਈ।
ਕਿਹਦੇ ਵਾਸਤੇ?
ਅਲੀ ਭਾਈ ਕੇ ਲਈ, ਇਨਕੇ ਲਈ।
ਇਹਨੂੰ ਪਤਾ ਸੀ ਕਿ ਅਸੀਂ ਇੱਥੇ ਆ ਤਾਂ ਇੱਥੇ ਆਏ, ਨਹੀਂ ਤੇ ਨਹੀਂ ਸੀ ਆਉਣਾ ਇਹਨੇ। ਫੋਨ ਹੀ ਨਹੀਂ ਸੀ ਚੱਕ ਰਿਹਾ। ਲਓ ਜੀ, ਹੁਣ ਰੱਖ ਲੈਣੇ ਅਸੀਂ ਬੰਦ ਚਿਕਨ ਬਰਗਰ ਦੇ। ਇਹਨਾਂ ਦੇ ਟੋਟੇ ਟੋਟੇ ਕਰ ਦਿੱਤੇ ਨੇ ਅਸੀਂ। ਬਾਈ ਸਾਡੇ ਸ਼ੈਫ ਨੇ ਜੀ ਅੱਜ ਦੇ ਰੋਜ਼ ਦੇ ਹੀ। ਬੜੀਆਂ ਤਾਰੀਫਾਂ ਨੇ ਜੀ ਅਲਮਦੀਨਾ ਫੂਡਸ ਦੀਆਂ। ਸਾਡੇ ਏਰੀਆ ਦੇ ਵਿੱਚ ਡਿਲੀਵਰੀ ਜਾਂਦੀ ਆ, ਲੋਕ ਖਾਣ ਆਉਂਦੇ ਆ ਇੱਥੋਂ। ਅਲੀ ਵਿਊ ਗਾਰਡਨ ਫੇਜ਼ ਟੂ, ਅਲਮਦੀਨਾ ਫੂਡਸ, ਜੱਟ ਚੌਕ। ਤੇ ਵੀਰ ਹੁਣਾਂ ਦਾ ਜਿਹੜਾ ਤਰੀਕਾ ਵਾ, ਜਿਹੜਾ ਅੰਦਾਜ਼ ਆ ਬਾਈ ਹੁਣਾਂ ਦਾ ਬਣਾਉਣ ਦਾ, ਉਹ ਬਹੁਤ ਘੈਂਟ ਆ ਯਾਰ। ਬੰਦ ਇਸਤਰੀ ਹੋ ਗਏ ਨੇ। ਉਹੀ ਆ, ਕੁਝ ਸੌਦਾ ਲੱਗ ਗਿਆ ਉੱਤੇ, ਹੋਰ ਵੀ ਸੌਦੇ ਲੱਗ ਗਏ ਨੇ। ਚਿਕਨ, ਕਿਆ ਬਾਤ ਹੈ ਜੀ, ਖੂਬਸੂਰਤੀ, ਵਾਹ ਵਾਹ। ਚਿਕਨ ਬਰਗਰ ਇੱਕ ਇੱਥੇ ਰੱਖ ਦੀ, ਅੰਦਰ ਨਾ ਦਈਆਂ, ਮੈਂ ਖਾਵਾਂਗਾ। ਸੈਲਡ ਵੀ ਲੱਗ ਗਈ ਹੈ ਜੀ। ਲਓ ਜੀ, ਚਿਕਨ ਬਰਗਰ ਆਪਣੇ ਹੋ ਗਏ ਨੇ ਤਿਆਰ। ਅੰਡਾ ਲੱਗਣਾ ਹਲੇ। ਵਾਹ ਜੀ ਵਾਹ। ਲਓ ਜੀ, ਚਿਕਨ ਤੇ ਫੇਰ ਉੱਤੇ ਚਿਕਨ, ਕਿਆ ਬਾਤ ਹੈ। ਟਾਵਰ ਬਰਗਰ ਹੋ ਗਿਆ ਇਹ ਤੇ। ਲਓ ਜੀ ਬਾਬਿਓ, ਵੀਰ ਹੁਣੀ ਬਰਗਰ ਬਣਾਉਂਦੇ ਨੇ ਤੇ ਤੁਹਾਡੇ ਭਰਾ ਦੇ ਮੂੰਹ 'ਚ ਆ ਰਿਹਾ ਪਾਣੀ, ਤੇ ਮੈਂ ਇੱਕ ਬਰਗਰ ਇੱਥੇ ਰਗੜ ਜਾਣਾ ਵਾ, ਟੈਨਸ਼ਨ ਨਹੀਂ ਲੈਣੀ।
ਚੀਲੇ ਬਸ ਕਰ ਦੇ।
ਤੁਸੀਂ ਟੈਨਸ਼ਨ ਨਹੀਂ ਲੈਣੀ ਭਾਈ, ਤੁਸੀਂ ਤਾਂ ਭੁੱਖ ਨਹੀਂ ਹੈਗੀ ਤੈਨੂੰ।
ਮੈਂ ਖਾ ਲਾਂਗਾ।
ਲਓ ਜੀ, ਬਰਗਰ ਵੇਖ ਕੇ ਸਾਰਿਆਂ ਦੇ ਮੂੰਹ 'ਚ ਪਾਣੀ ਆ ਰਿਹਾ। ਮਾਸ਼ਾਅੱਲਾ ਜੀ, ਬਹੁਤ ਟੇਸਟੀ ਲੱਗ ਰਿਹਾ ਹੋਏਗਾ ਵੀ। ਲਓ ਜੀ, ਬਰਗਰ ਗਏ ਨੇ ਬਣ ਤੇ ਹੁਣ ਬਣਨ ਲੱਗੇ ਨੇ ਸ਼ਵਾਰਮੇ। ਹੁਣ ਤੁਹਾਨੂੰ ਸ਼ਵਾਰਮੇ ਵੀ ਬਣਦੇ ਹੋਏ ਦਿਖਾਉਂਦੇ ਆ ਤੇ ਬਾਈ ਹੁਣਾਂ ਦੀ ਰੈਸਪੀ ਵੀ ਤੁਹਾਨੂੰ ਦੱਸਦੇ ਆ, ਬਣਾਉਣ ਦੀ ਰੈਸਪੀ। ਸ਼ਵਾਰਮਿਆਂ ਦੀ ਬ੍ਰੈਡ ਹੋ ਗਈ ਹੈ ਜੀ ਗਰਮ ਤੇ ਇੱਕ ਦਫਾ ਫਿਰ ਤੋਂ ਚਿਕਨ ਨੂੰ ਤੜਕਾ ਲੱਗ ਰਿਹਾ ਹੈ ਸ਼ਵਾਰਮਿਆਂ ਵਾਸਤੇ। ਬਾਈ ਦਾ ਤਰੀਕਾ ਬਹੁਤ ਵਧੀਆ ਯਾਰ। ਬਾਈ, ਇਹ ਉੱਤੇ ਕੀ ਕੀ ਛਣਕਦੇ ਹੋ ਤੁਸੀਂ?
ਇਹ ਓਲਿਵ ਨੇ, ਸਵੀਟ ਕੋਰਨ ਹੈ।
ਓਲਿਵ, ਐਲਾਪੀਨੋ ਤੇ ਸਵੀਟ ਕੋਰਨ। ਵਾਹ ਜੀ ਵਾਹ, ਵਾਹ ਜੀ ਵਾਹ।
ਇਸ ਅੰਦਾਜ਼ ਦੇ ਵਿੱਚ ਤੇ ਇਸ ਤਰੀਕੇ ਦੇ ਨਾਲ ਕੋਈ ਵੀ ਸਾਡੇ ਇੱਥੇ ਲਾਗੇ ਲਾਗੇ ਜਿੰਨੇ ਵੀ ਫੂਡ ਕੋਰਨਰ ਹੈਗੇ ਨੇ, ਕੋਈ ਵੀ ਨਹੀਂ ਨਾ ਸ਼ਵਾਰਮਾ ਬਣਾਉਂਦਾ ਨਾ ਬਰਗਰ ਬਣਾਉਂਦਾ ਜਿਵੇਂ ਵੀਰ ਹੁਣੀ ਬਣਾਉਂਦੇ ਨੇ। ਜਨਤਾ ਫੁੱਲ ਬੇਤਾਬ ਬੈਠੀ ਹੈ। ਰਾਜਾ ਜੀ, ਭੁੱਖ ਲੱਗੀ ਤੁਹਾਨੂੰ? ਕਿਆ ਬਾਤ। ਲਓ ਜੀ, ਇਹਦੇ ਉੱਤੇ ਵੀ ਸਪਾਈਸੀ ਲੱਗ ਗਈ ਆ। ਹੁਣ ਸੈਲਡ। ਲਓ ਜੀ, ਚਿਕਨ ਦੀ ਵਾਰੀ ਆ ਗਈ ਜੀ। ਲਓ ਜੀ, ਇਹ ਸਾਡੀ ਗੈਦਰਿੰਗ ਦਾ ਮਸਤ ਬੰਦਾ ਵਾ, ਉਹਦੇ ਵਾਸਤੇ ਜਾ ਰਹੇ ਨੇ। ਮਸਤ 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 ਮਸਤ। ਭਾਈ, ਕੀ ਤਰੀਕਾ ਕਰ ਤੁਹਾਡਾ ਰੋਟੀ ਖਾਣ ਦਾ? ਇਹ ਕੋਈ ਤੁਹਾਡੀ ਡਾਈਟ ਆ ਕੋਈ?
बन नहीं पसंद मुझे।
ਬਨ ਨਹੀਂ ਪਸੰਦ तो salad no?
बन नहीं पसंद भाई को।
You don't like? You don't like, bro?
But I like है।
I like.
I no likes.
I like too much.
ਭਾਈ, ਇੱਧਰ ਵੇਖ ਲਓ, ਮੀਆਂ ਸਾਹਿਬ ਦੀ ਗੱਲ ਸੁਣ ਲਓ।
ਸੁਣੋ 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 ਮੀਆਂ ਸਾਹਿਬ ਦੀ ਗੱਲ। ਲੋ ਜੀ, ਸ਼ਵਾਰਮੇ ਆਪਣੇ ਹੋ ਗਏ ਨੇ ਰੈਡੀ, ਹੁਣ ਇਹ ਵੀ ਹੋਣਗੇ ਪੈਕ।
ਖਾ ਲੈਣਾ ਕਿਆ?
ਹੋ ਗਏ ਸ਼ਵਾਰਮੇ ਵੀ ਹੋ ਗਏ ਨੇ ਰੈਡੀ ਤੇ ਹੁਣ ਬਣਨ ਲੱਗਾ ਸੈਂਡਵਿਚ। ਇਹਨਾਂ ਦਾ ਸੈਂਡਵਿਚ ਵੀ ਬਹੁਤ ਮਸ਼ਹੂਰ ਆ, ਉਹ ਵੀ ਤੁਹਾਨੂੰ ਬਣਦਾ ਹੋਇਆ ਦਿਖਾਉਂਦੇ ਆ। ਬਾਅਦ ਚੋਂ ਖਾਂਦੇ ਹੋਏ ਵੀ ਤੁਸੀਂ ਦੇਖਣਾ ਹੀ ਆ। ਸੈਂਡਵਿਚ ਦੀਆਂ ਬ੍ਰੈਡਾਂ ਆ ਗਈਆਂ ਨੇ। ਇਹ ਸੈਂਡਵਿਚ ਚਿਕਨ ਹੈ। ਸਮੀ ਜੱਟ ਰਹਾ।
ਇਹ ਪਰੇ ਆ ਟਿੱਕਾ ਚਿਕਨ।
ਅੱਛਾ, ਦੋ ਕਿਸਮ ਦਾ ਚਿਕਨ ਹੁੰਦਾ ਤੁਹਾਡੇ ਕੋਲ। ਵਾਹ ਜੀ ਵਾਹ, ਤੇ ਇਹ ਦੋਵੇਂ ਇੱਕ ਸੈਂਡਵਿਚ ਹੀ ਲੱਗਦਾ ਵਾ?
ਹਾਂਜੀ, ਇੱਕ ਸੈਕਿੰਡ।
ਕੀ ਬਾਤ ਹੈ।
ਇਹਦੇ ਬਾਰਬੀਕਿਊ ਸੌਸ ਜਾਂਦੀ।
ਲਓ ਜੀ, ਇਹ ਬਾਰਬੀਕਿਊ ਸੌਸ ਲੱਗ ਗਈ।
ਇਹ ਚਪੋਟਲੇ ਸੌਸ ਜਾਂਦੀ।
ਚਪੋਟਲੇ ਸੌਸ, ਵਾਹ ਜੀ ਵਾਹ, ਸਾਊਥ ਵੈਸਟ। ਬੱਲੇ ਬੱਲੇ ਬੱਲੇ। ਲਓ ਜੀ, ਸੈਲਡ ਐਡ ਕੀਤੀ ਆ, ਓਲਿਵਸ ਤੇ ਗਾਜਰਾਂ, ਕਿਊਕੰਬਰ, ਓਨੀਅਨ, ਹੈਲਾਪੀਨੋ। ਵਾਹ ਜੀ ਵਾਹ, ਫੁੱਲ ਬ੍ਰਾਂਡਡ ਮਾਹੌਲ ਬਣ ਗਿਆ ਜੀ। ਲਓ ਜੀ, इसमें ਚੀਜ਼ ਜਾਣੇ ਲੱਗੀ ਹੈ। ਉਰਦੂ ਪੰਜਾਬੀ ਮਿਕਸ ਹੀ ਆ ਆਪਣੀ ਯਾਰ।
ਵਾਹ ਜੀ ਵਾਹ, ਇਹ ਬਣ ਗਏ ਜੀ ਬੰਬੂ ਕਾਟ ਸੈਂਡਵਿਚ। ਲੋ ਜੀ, ਆਰਡਰ ਆਪਣਾ ਸਾਰਾ ਹੋ ਗਿਆ ਕੰਪਲੀਟ। ਸਭ ਤੋਂ ਪਹਿਲੇ ਤੁਹਾਨੂੰ ਦਰਸ਼ਨ ਕਰਾਉਣੇ ਆ ਚਿਕਨ ਬਰਗਰ ਦੇ, ਫਿਰ ਸੈਂਡਵਿਚ ਆ ਆਪਣੇ ਕੋਲ, ਫਿਰ ਹੈ ਜੀ ਸ਼ਵਾਰਮੇ। ਹੁਣ ਸੌਸ ਐਡ ਹੋ ਰਹੀ ਹੈ ਇਹਨਾਂ ਦੀ। ਰੋਟੀ ਆ ਗਈ ਜੇ, ਰੋਟੀ, ਉਹ ਰੋਟੀ ਆ ਗਈ, ਚੁੱਪ ਕਰ ਜੋ, ਰੋਟੀ ਆ ਗਈ ਏ। ਚਲੋ ਬਾਈ। ਓਏ ਓਏ, ਹੁਣੇ ਇੱਥੇ ਲਾਲਾ ਲਾਲਾ ਹੋਈ ਸੀ, ਆਪਸ ਚ ਲੜਦੇ ਫਿਰਦੇ ਸੀ ਤੇ ਹੁਣ ਰੋਟੀ ਆਈ ਆ ਤੇ ਨਾਲ ਹੀ ਸਾਰੇ ਸੁੰਨ ਹੋ ਗਏ ਨੇ। ਆਦਲ, ਤੈਨੂੰ ਤੇ ਭੁੱਖ ਨਹੀਂ ਸੀ ਹੈਗੀ? ਸੈਰੀ ਨਹੀਂ ਕਰਨੀ?
ਨਹੀਂ, ਕਰ ਲਾਂਗੇ ਸੈਰੀ ਵੀ।
ਅੱਛਾ ਜੀ। ਲਓ ਜੀ, ਕੱਲੀ ਕੱਲੀ ਆਈਟਮ ਆਪਣੇ ਸਾਹਮਣੇ ਪਈ ਏ ਤੇ ਕੱਲੀ ਕੱਲੀ ਆਈਟਮ ਅਸੀਂ ਟੇਸਟ ਕਰਕੇ ਤੁਹਾਨੂੰ ਵੀ ਦੱਸਾਂਗੇ ਤੇ ਨਾਲ ਆਪ ਤੇ ਨਾਲੇ ਆਪ ਵੀ ਸਵਾਦ ਲਵਾਂਗੇ।
ਤੇ ਬਾਕੀਆਂ ਨੇ ਕੀ ਖਾਣੀ ਹੈ?
ਬਾਕੀ ਤੁਸੀਂ ਨਾਲ ਹੀ ਖਾਓਗੇ ਯਾਰ ਆਪਣੇ, ਕਿਹੜੀ ਗੱਲ ਬਾਈ।
ਤੁਸੀਂ ਹੁਣ ਕੱਲੀ ਕੱਲੀ ਆਈਟਮ ਹੁਣ ਅਸੀਂ ਨਹੀਂ ਟੇਸਟ ਕਰਕੇ ਦੱਸ ਸਕਦੇ।
ਉਧਰ ਵੇ ਕੁਛ ਚੀਜ਼ਾਂ ਦਾ ਨਿਬੇੜਾ ਹੋ ਗਿਆ ਵਾ। ਬਾਈ ਸਾਡੇ ਵੈਸੇ ਡਾਈਟ ਤੇ ਨੇ, ਨਾਲ ਵੀਰਾ ਆਪਣਾ ਉਹ ਸਾਨੂੰ ਦੱਸੇ ਬਗੈਰ ਆਇਆ ਇੱਥੇ ਰੋਟੀ ਖਾਣ, ਉਹਨੇ ਵੀ ਖਾ ਪੀ ਲਈ। ਸਊਦ ਨੇ ਵੀ ਕੇ ਐਫ ਸੀ ਖਾਦਾ, ਮਿਆਉ ਨੇ ਵੀ ਕੇ ਐਫ ਸੀ ਖਾਦਾ, ਜੁਨੇਦ ਨੇ ਵੀ ਕੇ ਐਫ ਸੀ ਖਾਦਾ।
ਕਿੱਥੇ ਖਾਦਾ? ਸਦੀਆਂ ਹੋ ਗਈਆਂ ਭਾਜੀ, ਯਕੀਨ ਕਰੋ, ਨਾ ਖਾਦਾ ਨਾ ਨਾ ਖਵਾਇਆ।
ਨਹੀਂ, ਸਦੀਆਂ ਹੋ ਗਈਆਂ ਨਾ ਖਾਦਾ ਨਾ ਵੇਖਿਆ। ਲਓ ਜੀ, ਸਭ ਤੋਂ ਪਹਿਲੀ ਬਾਈਟ ਲੈਣਗੇ ਜੀ ਅਲੀ ਸਾਹਿਬ ਤੇ ਦੱਸਣਾ ਵੀ ਹੈ ਜੀ ਵੀਵਰਸ ਨੂੰ।
ਪੂਰਾ ਗਾ ਕੇ ਦੱਸਾਂਗੇ ਕਿਸ ਤਰ੍ਹਾਂ ਦਾ।
ਲਓ ਜੀ, ਦੱਸੋ ਜੀ। ਓਹ ਹੋ ਹੋ,
ਮੋਬਾਈਲ ਅੰਦਰ ਹੀ ਛੱਡ ਦੇ।
ਸਵਾਦ ਲੈ ਰਿਹਾ ਜੀ ਮੁੰਡਾ ਪੂਰਾ ਸੈਂਡਵਿਚ ਦਾ। ਜੀ ਸਭ ਤੋਂ ਪਹਿਲੇ ਆਪਾਂ ਕਰਦੇ ਹਾਂ ਸੈਂਡਵਿਚ ਜਿਹੜਾ ਵਾ ਉਹ ਟੇਸਟ ਕਰਦੇ ਹਾਂ ਤੇ ਨਾਲ ਤੁਹਾਨੂੰ ਵੀ ਦੱਸਦੇ ਹਾਂ। ਓਏ ਹੋਏ ਹੋਏ,
ਥੋੜਾ ਦੂਰ ਹੋਇਓ, ਚੁੰਨੀ ਨਾ।
ਨਹੀਂ ਭਾਈ, ਨੋ ਡਾਊਟ ਬਹੁਤ ਘੈਂਟ ਆ। ਆਪਣੇ ਏਰੀਆ 'ਚ ਹਰ ਇੱਕ ਬੰਦੇ ਕੋਲ ਫਾਸਟ ਫੂਡ ਟਰਾਈ ਕੀਤਾ ਵਾ ਤੇ ਹਮੇਸ਼ਾ first impression is the last impression. ਪਹਿਲੀ ਬੁਰਕੀ 'ਚ ਪਤਾ ਲੱਗ ਗਿਆ ਭਾਈ। ਭਾਈ ਬਾਬੇ, ਹੁਣ ਅਸੀਂ ਬਰਗਰ ਚੱਕ ਲਿਆ ਤੇ ਬਰਗਰ ਚੱਕਦੇ ਆ ਹੁਣ, ਠੀਕ ਹੈ ਜੀ। ਬੱਲੇ ਬੱਲੇ ਬੱਲੇ, ਕੀ ਬਾਤ ਹੈ ਬਾਬਿਓ। ਅਲਮਦੀਨਾ ਫਾਸਟ ਫੂਡ ਜੋ ਕਿ ਇੰਤਹਾਈ ਮਜ਼ੇਦਾਰ, ਬਹੁਤ ਬਹੁਤ ਹੀ ਡਿਲੀਸ਼ੀਅਸ, ਮਜ਼ਾ ਆਇਆ ਬਾਈ ਹਰ ਚੀਜ਼ ਖਾਣ ਦਾ। Burger, shawarma, sandwich, each and everything, ਹਰ ਚੀਜ਼ ਓਕੇ ਆ। ਬਣਾਉਣ ਦਾ ਤਰੀਕਾ ਤੇ ਉਸ ਤੋਂ ਬਾਅਦ ਇਹਨਾਂ ਦੀ service, everything is very good. ਤੇ ਇੱਕ ਦਫਾ ਤੁਹਾਨੂੰ ਮੈਨਿਊ ਦਿਖਾ ਦਿੰਦੇ ਆ। ਅਲਮਦੀਨਾ ਫੂਡਸ, ਸ਼ਵਾਰਮਾ, ਬਰਗਰ, ਸੈਂਡਵਿਚ, ਪਰਾਠਾ ਰੋਲ, ਫਰਾਈਜ਼। ਤੇ WhatsApp ਵਾਸਤੇ ਜਿਨ੍ਹਾਂ ਨੇ ਡਿਲੀਵਰੀ ਕਰਾਉਣੀ ਆ, ਆਹ ਨੰਬਰ ਤੇ ਰਾਬਤਾ ਕਰ ਸਕਦੇ ਨੇ, ਠੀਕ ਹੈ ਜੀ। ਲਾਹੌਰ ਦੇ ਵਿੱਚ ਆਪਣੇ ਆਰੇ ਬਾਜ਼ਾਰ ਤੋਂ ਲੈ ਕੇ ਭੱਠਾ ਚੌਂਕ ਤੱਕ, ਠੀਕ ਹੈ ਜੀ। ਤੇ ਆਪਾਂ ਹੁਣ ਚੱਲਦੇ ਆ, ਪੈਕ ਵੀ ਕਰਾ ਲਿਆ ਸੌਦੇ, ਆਪਾਂ ਘਰ ਜਾ ਕੇ ਵੀ ਖਾਵਾਂਗਾ।
ਤੇ
ਸਦਕ ਅੱਲਾਹੁਲ ਅਜ਼ੀਮ।
ਭਾਈ ਲਈ ਟੇਸਟ ਬਾਰੇ ਤੇ ਦੱਸ ਦੇ ਯਾਰ।
ਭਾਈ, ਯਕੀਨ ਕਰੋ, ਮਜ਼ਾ ਆ ਗਿਆ।
ਸਾਊਦ ਭਾਈ, ਮਹਿਰ ਭਾਈ।
ਕਮਾਲ ਭਾਈ, ਇਹ ਸੈਂਡਵਿਚ ਗਲੋਰੀਆ ਜੀਨਸ ਤੋਂ ਬਾਅਦ ਜੇ ਸੈਂਡਵਿਚ ਪਸੰਦ ਆਇਆ ਤੇ ਭਾਈ ਇਹਨਾਂ ਦਾ ਆਇਆ, ਅਲਮਦੀਨਾ।
ਅਲਮਦੀਨਾ ਫਾਸਟ ਫੂਡ ਦਾ, ਅਲੀ ਭਾਈ ਦਾ। ਸਾਊਦ ਭਾਈ,
ਭਾਈ ਰੱਜੇ ਹੋਏ ਸੀ, ਲੇਕਿਨ ਫੇਰ ਵੀ ਰੱਜ ਕੇ ਖਾਦਾ, ਮਜ਼ਾ ਆਇਆ, ਅੱਛਾ ਟੇਸਟ।
ਮਜ਼ਾ ਆਇਆ। ਲਓ ਜੀ, ਸਾਰਿਆਂ ਨੇ ਆਪਣਾ ਜਿਹੜਾ ਫੂਡ ਆ, ਸਾਰਿਆਂ ਨੇ ਸ਼ਵਾਰਮਾ ਬਰਗਰ ਇੰਜੋਏ ਕੀਤਾ, ਖਾਦਾ, ਟੇਸਟੀ ਸੀ ਤੇ ਸਾਰਿਆਂ ਨੇ ਕੀਤੀ ਆ ਤਾਰੀਫ ਵੀ। ਤੇ ਅਸੀਂ ਹੁਣ ਲੈਨੇ ਆ ਜੀ ਵੀਰ ਹੋਣਾ ਕੋਲ ਇਜਾਜ਼ਤ। ਉਹ ਉਮੈਰ ਭੱਟੀ ਸਾਹਿਬ ਕੋਈ ਪੁੱਛ ਲੈਨੇ ਆ ਕਿ ਟੇਸਟ ਕੈਸਾ ਸੀ।
ਬਹੁਤ ਮਜ਼ਾ ਆਇਆ, ਫਾੜੂ ਸੈਂਡਵਿਚ ਫਾੜੂ।
ਕਿਆ ਬਾਤ, ਲਵ ਹੋ ਗਿਆ ਜੀ।
ਲਵ ਹੋ ਗਿਆ ਜੀ।
ਤੇ ਆਪਾਂ ਡਿਲੀਵਰੀ ਵੀ ਇਹਨਾਂ ਕੋਲ ਮੰਗਵਾਵਾਂਗੇ ਤੇ ਖਾਣ ਵੀ ਇੱਥੇ ਹੀ ਆਇਆ ਕਰਾਂਗੇ।
ਹਾਂਜੀ ਹਾਂਜੀ, ਬਿਲਕੁਲ ਮੰਗਾਵਾਂਗੇ ਇਨਸ਼ਾਅੱਲਾ ਜ਼ਰੂਰ।
ਬਾਬਿਓ, ਦਿਓ ਸਾਨੂੰ ਇਜਾਜ਼ਤ ਹੁਣ। ਬਹੁਤ ਟੇਸਟੀ ਸੀ ਬਾਈ, ਵਾਕਈ ਬਹੁਤ ਟੇਸਟੀ ਸੀ ਯਾਰ। ਅੱਲਾਹ ਪਾਕ ਖੈਰ ਰੱਖੇ। ਜ਼ੇਬ ਭਾਈ, ਅੱਲਾਹ ਹਾਫਿਜ਼, ਅੱਲਾਹ ਹਾਫਿਜ਼, ਅੱਲਾਹ ਹਾਫਿਜ਼, ਅੱਲਾਹ ਹਾਫਿਜ਼।
ਓਕੇ ਭਈਆ, thank you, ਅੱਲਾ ਹਾਫਿਜ਼।
ਲਓ ਜੀ, ਸਾਰਿਆਂ ਕੋਲ ਲੈਨੇ ਆਪਾਂ ਇਜਾਜ਼ਤ ਤੇ ਚੱਲਦੇ ਆਂ ਵਾਪਸ। ਠੀਕ ਆ ਵੀਰ ਜੀ, ਓਕੇ ਅਲੀ ਭਾਈ। ਅੱਛਾ ਭਾਈ, ਲਓ ਜੀ, ਆਪਾਂ ਹੁਣ ਚੱਲਦੇ ਆਂ ਤੇ ਚੱਲਦੇ ਆਂ ਆਪਾਂ ਹੁਣ ਜੱਟ ਦੀ ਹੱਟੀ ਤੇ ਵਾਪਸ। ਕਿੱਥੇ ਗੱਡੀ ਮੈਂ ਚਲਾਉਣੀ? ਆ ਆਪਣਾ ਜਿਹੜਾ ਟੇਕਵੇ ਵਾਲਾ ਆਰਡਰ ਏ, ਇਹਨੂੰ ਰੱਖ ਦਿੰਦੇ ਆ ਇੱਥੇ ਤੇ ਚੱਲਦੇ ਆਂ ਆਪਾਂ ਹੁਣ ਜੱਟ ਦੀ ਹੱਟੀ ਤੇ। ਠੀਕ ਆ ਦੋਸਤੋ, ਚੀਜ਼ ਤੇ ਰਹਿ ਹੀ ਚੱਲੀ ਸੀ, ਬਾਈ ਉਹਨਾਂ ਕੋਲ ਮੈਨਿਊ ਲੈ ਲੈਣੇ ਆ ਤੇ ਰੱਖ ਲਾਂਗੇ ਆਪਣੀ ਦੁਕਾਨ ਤੇ ਵੀ ਤੇ ਹੋਰ ਵੀ ਦੋਸਤਾਂ ਨੂੰ ਦੱਸਾਂਗੇ ਨਾਲ ਨਾਲ, ਕਿਉਂਕਿ ਇਹਨਾਂ ਦਾ ਫਾਸਟ ਫੂਡ ਜਿਹੜਾ ਆ ਬਹੁਤ ਮਜ਼ੇਦਾਰ ਆ। ਲਓ ਜੀ, ਆ ਗਏ ਸੀ ਵਾਪਸ ਜੱਟ ਦੀ ਹੱਟੀ ਤੇ ਤੇ ਆਪਣੇ ਛੋਟੇ ਵੀਰ ਨੂੰ ਤੇ ਆਪਣੇ ਇੱਕ ਹੋਰ ਬੇਲੀ ਨੂੰ ਬਰਗਰ ਟੇਸਟ ਕਰਵਾਇਆ। ਬਾਈ ਦੱਸੋ ਕੈਸਾ ਹੈ?
ਬਹੁਤ ਅੱਛਾ ਹੈ।
ਬਾਈ, ਰਜਬਾਬਾਦ ਵਾਲੀ ਗਲੀ ਦੇ ਵਿੱਚ ਆਪਣੇ ਵੀਰ ਦੀ ਦੁਕਾਨ ਆ, ਅਲਮਦੀਨਾ ਫਾਸਟ ਫੂਡ। ਠੀਕ ਆ, ਨੰਬਰ ਵੀ ਮੈਂ ਤੁਹਾਨੂੰ ਦੱਸ ਦੂੰਗਾ ਤੇ ਤੁਸੀਂ ਉਹਨਾਂ ਕੋਲ ਹੀ ਖਾਣਾ ਵਾ। ਮਨੀਬ, ਕੈਸਾ ਸੀ ਯਾਰ?
ਬਹੁਤ ਅੱਛਾ।
ਸ਼ਵਾਰਮਾ ਘਰੇ ਲੈ ਜੀ ਫਿਰ। ਤੇ ਸਭ ਤੋਂ ਪਹਿਲੇ ਦੀ ਅਸੀਂ ਆਉਂਦੇ ਹਾਂ ਸਾਰ ਆਉਂਦੇ ਹਾਂ ਸਾਰ ਅਸੀਂ ਕੀਤੀ ਆਪਣੀ ਚਾਹ ਆਰਡਰ ਕੋਇਟਾ ਚਾਏ ਪਰਾਠਾ ਵਾਲਿਆਂ ਕੋਲ। ਹੁਣ ਅਸੀਂ ਆਪਣੀ ਚਾਹ ਪੀ ਰਹੇ ਹਾਂ। ਤੇ ਅੱਜ ਦੇ ਵਲੌਗ ਦੇ ਵਿੱਚ ਤੁਸੀਂ ਦਿਓ ਆਪਣੇ ਮਨਸੂਰ ਅਹਿਮਦ ਨੂੰ ਇਜਾਜ਼ਤ। ਮਿਲਾਂਗੇ ਆਪਾਂ ਹੁਣ ਅਗਲੇ ਵਲੌਗ ਦੇ ਵਿੱਚ, ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਸੋ ਅੱਜ ਦਿਓ ਆਪਣੇ ਭਰਾ ਨੂੰ ਇਜਾਜ਼ਤ। ਸਾਰਿਆਂ ਨੂੰ ਰੱਬ ਆਪਣੇ ਹਿਫਜ਼ੋ ਇਮਾਨ 'ਚ ਰੱਖੇ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਇਦਾਂ ਹੀ ਹੱਸਦੇ ਵਸਦੇ ਰਹੋ, ਸਟੇ ਬਲੈਸ ਤੇ ਲਵ you ਆ ਸਾਰਿਆਂ ਨੂੰ।